ਵਾਲੇ ਨੇ ਕਿਹਾ ਮੈਂ ਕਿਹਾ ਵੀ ਲਾ ਕੇ ਕਹਿੰਦਾ ਵੀ ਅਸਲੀ ਗੱਲ ਦੱਸ ਤੂੰ ਤਾਂ ਰੋਜ਼ ਮੰਡੀ 'ਚ ਰਹਿਣਾ ਆਪੇ ਵਪਾਰੀਆਂ ਮਾੜੇ ਮੋਟੇ।
ਹੂੰ ਹਾਂ।
ਮੈਂ ਕਿਹਾ ਵੀ ਲਾ ਤੈਨੂੰ 22000 ਦੇ ਦੂੰ।
ਉਹ ਯਾਰ ਕੋਈ ਮਹਿੰਗੀ ਆਮ ਨਹੀਂ ਕਰ ਲਾਂਗੇ
ਦੋ ਨੇ ਦੋ।
ਤੂੰ ਕਿੰਨਾ ਲੈ ਜੂ ਓਏ ਸਾਰਾ ਲੱਗ ਗਿਆ।
ਹਾਂ।
ਦੋ ਨੇ ਪੱਠਾਂ।
ਲੈ ਹੁਣ ਵੇ ਇੱਕ ਝੜ ਦੀ ਵੇਚਦਾ ਤੂੰ।
ਵੇਚਦੇ ਕਿਰਾਇਆ ਵੀ ਦੂਰ ਤੋਂ ਪੈਂਦਾ ਹੈਗਾ।
ਉਹ ਯਾਰ ਕਿਰਾਇਆ ਤਾਂ ਫਿਰ ਪਊਗਾ ਤਾਂ ਯਾਰ ਹੁਣ ਯਾਰ ਕਿਰਾਇਆ ਮ-
ਐ ਤਾਂ ਜੇ ਅੱਜ ਤੋਂ ਆਪਾਂ 20 ਸਾਲ ਪਹਿਲਾਂ ਜੰਮਦੇ ਹੁਣ ਨੂੰ ਮਰ ਜਾਂਦੇ
ਹੁਣ ਮਰ ਗਏ ਹੁੰਦੇ
ਜਿਹੜਾ ਕਰਦੇ ਬਣਾ
ਕਿਰਾਇਆ ਤਾਂ ਇਹਨੂੰ ਵੀ ਪੈਣਾ ਤੈਨੂੰ ਵੀ ਪੈਣਾ ਹੈ।
ਮਰਨ ਦਾ ਹੁਣ ਕਿਹੜਾ ਭਰੋਸਾ ਜੇ ਅੱਜ ਵੀ ਆਪਾਂ ਨੂੰ ਕੀ ਪਤਾ ਅੱਜ ਵੀ ਮਰਨ
ਐ ਕਿਵੇਂ ਭਰੋਸਾ
ਇਹਨੇ
ਆ ਦਿਖਾਈ ਆਇਨ
ਭਰੋਸਾ ਰੱਖ ਕੇ
ਲਓ ਜੀ
ਦਾ ਕਰ।
ਉਹ ਦੇਖੋ ਮੂੰਹ ਪੱਟ ਦਾ ਪੁੱਤ
ਅਠਾਰਾਂ ਦਾ ਸਤਾਰਾਂ ਲਾਇਆ ਸੀ।
18 ਹੀ ਲਾਇਆ ਜੀ।
ਸਾਢੇ ਅਠਾਰਾਂ ਦਾ ਪਾ।
ਨਾ ਜੀ ਨਾ।
ਚਾਚੇ ਉੱਨੀ
ਆ ਫੜ ਉੱਨੀ ਦਾ ਪਾ।
ਨਾ ਪਾਣੀ
ਉੱਨੀ ਦੀਆਂ ਇਹਦੀਆਂ ਲਈਆਂ ਹੋਈਆਂ ਨੇ ਕਿਉਂ ਬੋਲ ਕੋ
ਉੱਨੀ ਝੂਠੀ ਗੱਲ ਆ? ਕੀ ਗੱਲ ਹੈ ਲੈ ਫੜ ਫਿਰ।
ਸੱਚੀ ਗੱਲ
ਨਾ।
ਉਹ ਗੱਬਾ ਹੁਣ ਲਾ ਐ ਕਰ ਲਿਆ ਮਗਰ ਲੜੀ ਜਾਂਦਾ।
ਤੂੰ ਕਹਿ ਹੂੰ।
ਲੈ ਤੂੰ ਲੈ ਤੂੰ ਨੇ ਤੂੰ ਵੀਹ ਨੂੰ ਬਿਠਾ ਦੇ ਯਾਰ।
ਨਾ।
ਲਿਆ ਫਿਰ ਫੜਾ।
ਹੁਣ ਕੱਟ ਲੈ ਯਾਰ ਪੈਸੇ।
ਪੂਰਾ ਫੜਾ।
ਨਹੀਂ ਦੇਣੇ
ਫੜਾ ਤਾਂ
ਫੜ ਤਾਂ
ਫਰਮਾਨ ਦੇਣੇ ਐ
ਦੇ
ਦੇ ਦੇ ਦੇ
ਫਾਇਦਾ ਕੋਈ
ਫੜਾ ਇੱਕ ਝੂਟਾ
ਕੋਈ ਕੋਈ ਕੋਈ
ਫੜਾ ਦਾ ਇੱਕ ਝੂਟਾ ਦੇਖ ਲਓ
ਇੱਕ ਝੂਟਾ ਅੱਧਾ ਵੀ ਨਹੀਂ ਮਾਰਦਾ ਜੋ ਨਹੀਂ ਨਹੀਂ ਹੁਣ ਨਹੀਂ ਮਰਦਾ ਝੂਟਾ ਮੇਰੀ ਗੱਲ ਸੁਣ ਤੂੰ ਇੱਕ ਗੱਲ ਤਾਂ ਸੁਣ ਲੈ।
ਤੈਨੂੰ ਮਾਰ ਤੈਨੂੰ ਨਹੀਂ ਮਾਰਦਾ ਓਏ ਓਏ ਆ ਮੋਰੇ ਬੱਬਰਿਆ ਹੂੰ।
ਇਹਨਾਂ ਚ ਤੈਨੂੰ 20 ਦੀਆਂ ਲੈ ਕੇ ਹਜ਼ਾਰ ਕਿਰਾਇਆ ਵੀ ਪੈ ਰਿਹਾ।
ਉਹ ਕੋਈ ਨਹੀਂ ਫਿਰ
ਹੁਣ ਜਨਾਲ ਕਿੱਡੀ ਦੂਰ ਆ ਤੈਨੂੰ ਪਤਾ ਹਜ਼ਾਰ ਤੂੰ ਰੇੜੀ
ਉਹ ਚੱਲ ਕੋਈ
ਭਾਈ ਤੂੰ ਗੁੱਸਾ ਨਾ ਕਰ ਨਾ ਲਾਇਆ ਉਹ ਕਿਹੜਾ ਤੇਰੇ ਕੋਲੇ
ਜਾਊਗੀ ਹਜ਼ਾਰ ਚ। ਹਾਂ ਲੈ ਤੈਨੂੰ
ਉਹ ਖੜ ਜਾ
ਹਾਂ ਵੀਰੇ ਹਾਂ ਮੰਡੀ
20 ਚ ਕਹਿਤਾ
ਕੋਈ ਨਹੀਂ ਐ ਨਾ ਕਰਿਆ ਕਰ ਯਾਰ।
'ਚ ਆ
ਤੂੰ ਵੀ ਮੜ ਜਾ ਹੁਣ ਗੁੱਸਾ ਨਾ ਮੰਨ।
ਹਾਂ ਬਾਈ
ਨਾ ਮੈਂ ਤਾਂ ਨਹੀਂ ਭੁਰਾ ਮੰਨਣਾ
ਚੱਲ ਰੁਪਈਏ ਲੈ ਲੈ ਬਸ ਕਹਿਤਾ
20000 ਦੀ ਨੇ ਕਹਿਤਾ ਤੇ ਸੌਦਾ ਮੁੱਕ ਗਿਆ ਪੈਸੇ ਲੈ ਲਓ।
ਨਾ ਹੀ ਦੇਣੀਆਂ ਨੇ, ਦੇਣੀਆਂ ਨੇ।
ਚਲ ਫਿਰ ਨਹੀਂ ਦੇਣੇ ਰਹਿਣ ਦੇ।
ਖੜ ਜਾ ਖੜ ਜਾ ਕੋਈ
ਬਾਈ ਮਿਲੇ ਨਹੀਂ ਹੈਗੇ ਗੱਟੂ ਵਾਲੀਆਂ ਦੇ
ਉਹ ਪੱਟ ਦੇਖ ਰਹੇ ਦੇਖ
ਉਹ ਦੇ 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 ਬਾਬਾ।
ਪਰਾਂ ਹੋ ਜਾ।
ਨਾ ਜੀ।
ਹੋ ਫਿਰ।
ਯਾਰ 21000 ਦੀਆਂ ਕਰ ਲਿਆ ਯਾਰ।
ਨਾ ਜੀ ਨਾ
ਹਾਂ?
ਲੈ
ਉਹ 21 ਦੀਆਂ ਤਾਂ ਦੇ ਦੇ।
ਚੱਲ ਦੇ
ਉਹ ਲਿਆ ਵੀਰ।
ਨਹੀਂ ਜੀ 21 ਦੀਆਂ ਨਹੀਂ ਫਿਰ ਨਹੀਂ ਨਹੀਂ ਰਹਿਣ ਦੋ
ਉਹ 5 500 ਨਾਲ ਕੀ
ਚੱਲ ਰਹਿਣ ਦੇ
ਦਾ ਬਾਗ ਗਿਆ। ਲੈ ਵੀ ਇੱਕੇ ਵੀ ਲਾਤਾ ਸੀ ਹੋਈਆਂ ਨੇ। ਇਹ ਕਿੱਥੋਂ ਲੈਤੀਆਂ ਸੀ ਪੱਠਾਂ ਬਾਈ?
ਹੋਰ ਨਹੀਂ ਲੈ ਜਾਣਾ
ਉਰੇ? ਠੀਕ ਹੈ। ਕਿੰਨੇ ਕਿੰਨੇ ਦੰਦ ਨੇ? ਦੋ ਚਾਰ ਚਾਰ?
ਮੈਂ ਨਹੀਂ ਦੇਖਿਆ ਨਾ ਮੈਨੂੰ ਪਤਾ
ਦੇਖੀ ਬਾਈ ਦੰਦ ਯਾਰ।
ਉਹ ਨਹੀਂ ਫਿਰ 1000 ਰੁਪਏ ਮੈਨੂੰ ਕਿਰਾਇਆ ਵੀ ਪੈਂਦਾ 20 ਦੀਆਂ ਲੈ ਕੇ ਕੁਛ ਕੁਛ ਮੇਰਾ ਖਰਚਾ
ਦੁੱਗੀਆਂ ਨੇ?
ਵੀਰੇ ਸਾਰੇ ਵੀਰਾਂ ਨੂੰ ਬੇਨਤੀ ਹੈ ਕੋਈ ਐਂਟਰੀ ਵੇਲੇ ਨਾ ਵੀਰੇ ਆਏ ਚਾਹੇ ਕੋਈ ਇੱਕ
ਤਾਂ ਖੰਡ
ਇੱਕ ਚੌਕੇ ਇੱਕ ਦੁੱਗੇ ਗੱਬਣ ਤਾਂ ਨਹੀਂ ਹੈਗੀਆਂ?
ਨਗ ਲੈ ਕੇ ਆਉਂਦਾ ਚਾਹੇ ਪੱਗ ਲੈ ਕੇ ਆਉਂਦਾ ਐਂਟਰੀ ਬਿਲਕੁਲ ਨਹੀਂ
ਨਾ ਇਹਦਾ ਆਪਾਂ ਨੇ ਗੱਲ ਕਰੇ
ਉਹ ਗੱਬਣਾ ਇੱਕ ਗੱਬਣਾ ਇੱਕ ਹੈ ਨਹੀਂ।
ਹੈਗੀ ਵੀਰੇ ਐਂਟਰੀ ਲਾਜ਼ਮੀ ਕਰਾ ਕੇ ਜਾਓ।
ਦੇਖ ਸਾਰਾ ਚੱਕ ਰੱਖਿਆ
ਇੱਕ ਕੱਟੂ ਵਾਲੀਆਂ ਤੋਂ ਬਾਈ ਆਏ ਨੇ ਉਹ ਮਿਲਿਓ ਆ ਕੇ ਮਾੜਾ ਜਿਹਾ ਕੱਟੂ ਵਾਲੀਆਂ ਤੋਂ।
ਉਹ ਵੀ ਫੰਡਰਾਂ ਨੇ ਕਾਟੂ ਚ ਜਾਣਗੀਆਂ।
ਕਢਾ ਦੇ ਫਰਕ ਚਾਚਾ ਹੁਣ
ਦੇਖ ਲੈ ਹੁਣ ਤਾਂ ਯਾਰ।
ਹਾਂ ਤੇਰੇ ਕੋਲ ਆ ਲੈ
ਕਢਾ ਦੇ ਫਰਕ ਕਿੰਨਾ ਕਰਤਾ?
ਉਹਦਾ ਕੱਢਤਾ ਫਰਕ ਤਾਂ। ਇੱਕ ਹੀ।
ਪਹਿਲਾਂ ਹੀ
ਇੱਕ ਹੀ ਕਹਦਾ ਕਹਿੰਦਾ ਲੈ ਜਾ।
21000 ਕਰਤਾ
20 19 ਦੀਆਂ ਲਈਆਂ ਨੇ
ਉਹ ਫਿਰ 21 ਦੀਆਂ ਕਹਿੰਦਾ ਚੁਕਾ ਦੇ ਫਿਰ ਹੁਣ
ਲੈ ਆਪਾਂ ਨੇ ਦੇਣੀਆਂ ਨਹੀਂ ਯਾਰ
ਆ ਕਹਿੰਦਾ ਲੈ ਜਾ।
ਜਿਹੜੇ ਬਾਲੀਆਂ ਤੋਂ ਆਏ ਨੇ ਵੀਰੇ ਹੱਥ ਦਾ ਖੜਾ
ਓਏ ਆ ਜਾ ਉਰੇ ਆ ਓਏ।
ਉਹਨੇ
ਕੱਟੂ ਵਾਲੀਆਂ ਵਾਲਿਓ ਮੇਰਾ ਪਿੰਡ ਆ ਭਾਈ।
ਹੁਣ ਨਹੀਂ ਆਉਂਦਾ ਉਹ
ਲਾ ਲਾ। ਫਿਰ ਮੈਨੂੰ ਕਿਹੜਾ ਨਹੀਂ ਲੈਣੀਆਂ ਪੈਣਗੀਆਂ ਉਹ ਨਾ ਫਿਰ ਮੈਨੂੰ ਲੈਣੀਆਂ ਪੈਣਗੀਆਂ ਕੋਈ ਗੱਲ
ਮਾਰ ਲਾ ਮਾਰ ਲਾ ਹਾਕ ਨੂੰ ਚਾਚਾ ਮਾਰ ਹਾਕ ਨੂੰ ਕੀ ਕਹਿੰਦਾ। ਕਾ ਦੇਣਾ ਯਾਰ ਹੁਣ 5 500 ਨਾਲ ਦੱਸ ਨੂੰ
ਉਹ ਵੀ ਤਾਂ ਜਿਹੜਾ ਬਣਾ ਲਾਈ ਆਪਣੇ ਕੋਲ ਨਾ ਵੱਢਾਂਗੇ ਸਾਨੂੰ। ਹਾਂ ਮੇਰੇ ਕੋਲ ਤਾਂ ਆਉਂਦੇ ਜਾਂਦੇ ਨੇ
ਓ ਸਰਪੰਚਾ ਲਿਆ ਇਹਨੂੰ ਮੁੰਡੇ ਨੂੰ।
ਮੈਂ ਤਾਂ ਹੁਣ ਲੈਣੇ ਪੈਣੇ ਆ, ਹੋਰ ਵੀ ਲਊਂਗਾ।
ਓਏ ਯਾਰ ਤੁਸੀਂ ਨਿਆਣਾ ਕਰਨੇ ਆ? ਤੂੰ ਪੈਸੇ ਕੱਢ ਯਾਰ ਤੇ ਕਰਤਾ ਬਸ ਜੇ ਉਹਨੇ ਲੈਣੇ ਆ ਤਾਂ
ਵੀ ਵੀਹ ਦੀਆਂ ਪੁੱਗਦੀਆਂ ਲੈ ਲਾ ਮੇਰਾ ਪਿੰਡ ਜਨਾਲਾ ਜੀ ਪਹਿਲੀ ਵਾਰ ਅਸੀਂ ਉਰੇ ਆਏ ਆ ਉੱਥੇ ਕਿਰਾਏ ਵੀ ਲੱਗੂ।
ਉਹ ਐ ਤਾਂ
ਉਹ ਲਿਖਾਈ ਉਹਦੀ ਕਰ ਦਾਂਗੇ ਯਾਰ।
ਉਹਦੀ ਥਣ ਨਹੀਂ ਹੈਗਾ ਇੱਕ ਪੱਠ ਦਾ ਕਾਟੂ ਚ ਬਸ
ਕਿੱਥੇ ਆ ਥਾਣਾ ਜਾ ਦਿਖਾ
ਦੇਖਿਓ ਆ ਡੱਬੀ ਪੱਠ ਦਾ ਦੇਖੋ ਥਣ।
ਕਿਹੜਾ ਨੀ ਥਾਣ ਨਹੀਂ ਪੱਟਦਾ
ਸਾਲਿਆਂ ਨੂੰ ਨਵਾਂ ਲਵਾ ਕੇ ਦੇ।
ਡੱਬੀ ਪੱਠ ਦਾ ਕਹਿੰਦਾ।
ਉਹ ਯਾਰ ਊਈਓ ਮਾਰੀ ਜਾਂਦਾ ਫੁੱਦੂ ਬਣਾਈ ਜਾਂਦਾ ਥਾਣ ਥਾਣ ਮੰਨ ਲਾ ਫਿਰ ਸ਼ਰਤ ਲਾ ਜੇ ਥਾਣ ਬਰਾਬਰ ਨਾ ਆਵੇ ਇਹ ਵੀ ਸ਼ਰਤ ਕਰ ਲਾ। ਹਾਂ? ਉਹ ਬਾਈ ਥਾਣ ਬਰਾਬਰ ਆਊ। ਲਓ ਨਾ ਲਓ ਉਹ ਨਹੀਂ ਗੱਲ।
ਚੱਲ ਤੁਸੀਂ ਯਾਰ
ਬਾਈ ਜੇ ਵੀਹ ਦੀਆਂ ਤਾਂ ਪੁੱਗਦੀਆਂ ਨੇ ਫਿਰ ਤੋਂ ਮਨ ਮੰਨਦਾ ਤੂੰ
ਚਲੋ ਤਾਂ ਤੁਹਾਡੀ ਮਰਜ਼ੀ ਆ ਚਾਹੇ ਯਾਰ ਤੁਹਾਨੂੰ ਪੰਜ ਦੀਆਂ।
ਬਹੁਤ ਲਵੇ ਲੱਗਾ ਹੁੰਦਾ ਯਾਰ।
ਅਜੇ ਮੰਡੀ ਬਥੇਰੀ ਭਰੂਗੀ ਬਹੁਤ ਮਾਲ ਆਊਗਾ ਅੱਧੇ ਘੰਟੇ ਤੱਕ।
ਯਾਰ ਕਿੱਤਾ ਮੰਗਿਆ ਬੱਕਰੀ ਦਾ।